ਕੋਈ ਗੱਲ ਨਹੀਂ, ਜੇਪੀ ਨੱਡਾ ਜੀ ਦਾ ਹੁਣ ਭਾਸ਼ਣ ਸਾਰੇ 1 ਤਰੀਕ ਨੂੰ ਡਿਸਾਈਡ ਹੋਣੇ, 4 ਨੂੰ ਰਿਜ਼ਲਟ ਉਹਨਾਂ ਨੂੰ ਮਿਲ ਜਾਏਗਾ।
ਸਾਡੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਆ, ਕਾਂਗਰਸ ਪਾਰਟੀ ਆਣੀ ਚਾਹੀਦੀ ਹੈ। ਧੁੱਪ ਛਾਂ ਤੇ ਅੱਗੇ ਪਿੱਛੇ ਵੀ ਚੱਲਦੀ ਰਹਿੰਦੀ ਹੈ। ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ, ਇਹਨਾਂ ਦੀ ਆਪਣੀ ਕੋਈ ਖਾਸੀਅਤ ਨਹੀਂ ਹੈ। ਜਿੰਨੇ ਬਲਾਤਕਾਰੀ, ਮਨੀਪੁਰ ਵੇਖੋ ਕਿੰਨੀ ਅੱਗ ਬਰਸੀ, ਧੀਆਂ ਭੈਣਾਂ ਨੰਗਾ ਘੁਮਾਇਆ, ਰੋਟੀ ਰੋਜੀ ਇਹਨਾਂ ਨੇ ਛੋਟੇ ਦੁਕਾਨ ਵਾਲਿਆਂ ਦੀ ਸਾਰਿਆਂ ਦੀ ਖੋਹ ਲਈ ਆ।
ਲੋਕ ਸਭਾ 2024 ਦਾ ਅਖਾੜਾ ਪੱਕ ਚੁੱਕਿਆ। ਗਰਮੀ ਭਾਵੇਂ ਜਿੰਨੀ ਮਰਜ਼ੀ ਆ, ਪਰ ਵਰਕਰਾਂ ਦੇ ਵਿੱਚ ਉਤਸ਼ਾਹ ਕਾਫੀ ਲੱਗ ਰਿਹਾ। ਤੇ ਜੋ ਕਾਂਗਰਸ ਦੇ ਉਮੀਦਵਾਰ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਵੱਲੋਂ ਜਿਹੜੇ ਰੋਡ ਸ਼ੋਅ ਕੱਢਿਆ ਜਾ ਰਿਹਾ, ਵੇਖ ਸਕਦੇ ਹੋ ਭਾਰੀ ਮਾਤਰਾ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਨਾਲ ਸਾਬਕਾ ਮੰਤਰੀ ਸੋਨੀ ਸਾਹਿਬ, ਹੋਰ ਵੀ ਲੀਡਰਸ਼ਿਪ ਹੈਗੀ, ਉਹਨਾਂ ਦੀ ਗੱਲਬਾਤ ਕਰਨ ਦੀ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਔਜਲਾ ਸਾਹਿਬ ਦੇ ਨਾਲ। ਔਜਲਾ ਸਾਹਿਬ, ਕਿੱਦਾਂ ਲੱਗ ਰਿਹਾ ਜੀ ਅੱਜ? ਗਰਮੀ ਭਾਵੇਂ ਜਿੰਨੀ ਮਰਜ਼ੀ ਆ।
ਬਸ ਗਰਮੀ ਹੈ ਪਰ ਲੋਕਾਂ 'ਚ ਜੋਸ਼ ਹੈ। ਇਹ ਨਿਸ਼ਾਨੀ ਹੈ ਲੋਕਾਂ ਦੇ ਪਿਆਰ ਦੀ, ਲੋਕਾਂ ਦੇ ਮੁਹੱਬਤ ਦੀ, ਔਰ ਇਹ ਮੁਹੱਬਤ ਜਿਹੜੀ ਹੈ ਇਹੀ ਮਤਲਬ ਸਾਡੇ ਕਾਂਗਰਸ ਪਾਰਟੀ ਦੀ ਤਾਕਤ ਹੈ। ਵਰਕਰਾਂ ਦੀ ਮੁਹੱਬਤ ਕਾਂਗਰਸ ਪਾਰਟੀ ਦੀ ਤਾਕਤ ਹੈ। ਸੋ ਇਸ ਕੋਈ ਨਹੀਂ, ਉਹ ਬਾਅਦ ਚ ਗੱਲ ਕਰਾਂਗੇ, ਹੁਣ ਆਪਾਂ ਇਹਨਾਂ ਦੀ ਗੱਲ ਕਰੀਏ ਆਪਣੀ। ਕੋਈ ਗੱਲ ਨਹੀਂ, ਜੇਪੀ ਨੱਡਾ ਜੀ ਦਾ ਹੁਣ ਭਾਸ਼ਣ ਸਾਰੇ 1 ਤਰੀਕ ਨੂੰ ਡਿਸਾਈਡ ਹੋਣੇ, 4 ਨੂੰ ਰਿਜ਼ਲਟ ਉਹਨਾਂ ਨੂੰ ਮਿਲ ਜਾਏਗਾ। ਅਪੀਲ ਇਹੀ ਹੈ, 1 ਤਰੀਕ ਨੂੰ ਵੱਧ ਤੋਂ ਵੱਧ 3 ਨੰਬਰ ਬਟਨ ਤੇ ਹੱਥ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਪਣੇ ਦਾਸ ਨੂੰ ਜਿਤਾਇਓ, ਔਰ ਫਿਰ ਅਸੀਂ ਤਗੜੇ ਹੋ ਕੇ ਜਿਹੜਾ ਸੰਵਿਧਾਨ ਨੂੰ ਜਿਹੜੀਆਂ ਤਾਕਤਾਂ ਨੇ, ਕੁਚਲਣ ਵਾਲੀਆਂ ਜਿਹੜੀਆਂ ਤਾਕਤਾਂ ਨੇ, ਉਹਨਾਂ ਵਿਰੁੱਧ ਅਸੀਂ ਚੰਗੀ ਤਰ੍ਹਾਂ ਲਾਮਬੰਦ ਹੋਵਾਂਗੇ, ਦੇਸ਼ ਲਾਮਬੰਦ ਹੋਵੇਗਾ।
ਰਾਜਕੁਮਾਰ ਵੇਰਕਾ, ਵੇਰਕਾ ਸਾਹਿਬ, ਕਿੱਦਾਂ ਲੱਗ ਰਿਹਾ?
ਬਹੁਤ ਚੰਗਾ ਲੱਗ ਰਿਹਾ ਹੈ। ਉਹ ਇਦਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਲੋਕ ਇਹ ਜਸ਼ਨ ਮਨਾ ਰਹੇ ਹੈ ਔਰ ਇਹ ਉਤਸਵ ਮਨਾ ਰਹੇ ਹੈ। ਇਹ ਮੈਂ ਸਮਝਦਾ ਹੈ ਕਿ ਜਿਹੜਾ ਇਹ ਚੋਣਾਂ ਦਾ ਜਸ਼ਨ ਹੈ, ਲੋਕ ਮਨਾ ਰਹੇ ਹੈ, ਇਹ ਪਹਿਲੀ ਦੇ ਆਉਣ ਵਾਲੇ ਜਿਹੜੇ ਟਾਈਮ ਹੈ, ਇਹ ਪਹਿਲੀ ਤੋਂ ਪਹਿਲੇ ਦਾ ਸਮਾਂ ਦੱਸ ਰਿਹਾ ਕਿ ਕਾਂਗਰਸ ਪਾਰਟੀ ਸਰਕਾਰ ਬਣਾ ਰਹੀ ਹੈ।
ਭਾਈਚਾਰੇ ਦੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਇਹ ਆ ਅੱਜ ਕਾਂਗਰਸ ਦੇ ਵੱਲੋਂ ਵੱਡਾ ਰੋਡ ਸ਼ੋਅ ਜਿਹੜਾ ਕੱਢਿਆ ਜਾ ਰਿਹਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਹੱਥਾਂ ਦੇ ਵਿੱਚ ਕਾਂਗਰਸ ਦੇ ਝੰਡੇ ਫੜੇ ਹੋਏ ਨੇ, ਨਾਰੇ ਲੱਗ ਰਹੇ ਨੇ। ਵਿਕਾਸ ਜੀ, ਕਿੱਦਾਂ ਲੱਗ ਰਿਹਾ ਰੋਡ ਸ਼ੋਅ ਕੱਢਿਆ ਗਿਆ? ਗਰਮੀ ਜੋ ਹੈਗੀ
ਸਾਡੇ ਸਾਹਮਣੇ ਚਾਹੇ ਜਿੰਨੀ ਮਰਜ਼ੀ ਗਰਮੀ ਹੈ, ਲੋਕਾਂ 'ਚ ਜੋਸ਼ ਹੈ, ਉਤਸ਼ਾਹ ਹੈ। ਬੜੀ ਵੱਡੀ ਲੀਡ ਨਾਲ ਕਾਂਗਰਸ ਪਾਰਟੀ ਅੰਮ੍ਰਿਤਸਰੋਂ ਜਿੱਤ ਕੇ ਜਾਏਗੀ।
ਦੂਜੀਆਂ ਪਾਰਟੀਆਂ ਬੜੇ ਵਾਅਦੇ ਕਰ ਰਹੀਆਂ।
ਉਹ ਤੇ ਜ਼ੁਬਾਨ ਤੇ ਜ਼ਬਤ ਹੋ ਜਾਣੀ ਜੀ, ਪਤਾ ਲੱਗ ਜਾਣਾ, ਲੋਕਾਂ ਨੂੰ ਪਤਾ ਲੱਗ ਜਾਣਾ।
ਬਿਲਕੁਲ ਜੀ, ਅੱਜ ਰੋਡ ਸ਼ੋਅ ਬੜੇ ਧੂਮ ਨਾਲ ਕੱਢਿਆ ਜਾ ਰਿਹਾ ਤੇ ਹੱਥਾਂ ਦੇ ਵਿੱਚ ਕਾਂਗਰਸ ਦੇ ਝੰਡੇ ਫੜੇ ਹੋਏ ਨੇ ਤੇ ਆ ਦੇਖ ਸਕਦੇ ਹੋ, ਮੇਰੀ ਵੋਟ ਔਜਲੇ ਨੂੰ। ਆ ਹਰ ਇੱਕ ਟੀ-ਸ਼ਰਟ ਦੇ ਉੱਤੇ ਦਿਲ ਦੀ ਸੁਣੋ ਔਜਲਾ ਚੁਣੋ, ਇਹ ਜਗ੍ਹਾ ਜਗ੍ਹਾ ਦੇ ਉੱਪਰ ਬੈਨਰ ਲੱਗੇ ਹੋਏ ਨੇ। ਇੰਨੀ ਗਰਮੀ ਦੇ ਵਿੱਚ ਵੀ ਭਾਰੀ ਉਤਸ਼ਾਹ ਲੱਗ ਰਿਹਾ ਨੌਜਵਾਨਾਂ ਦੇ ਵਿੱਚ। ਦਿਲ ਦੀ ਸੁਣੋ ਔਜਲਾ ਚੁਣੋ, ਇਹ ਹਰ ਹਰ ਕਿ 3 ਨੰਬਰ ਦਬਾ ਕੇ ਤੇ ਭਾਰੀ ਉਤਸ਼ਾਹ ਲੱਗ ਰਿਹਾ। ਤੇ ਦੇਖ ਸਕਦੇ ਹੋ ਗਰਮੀ ਤੇ ਭਾਵੇਂ ਜਿੰਨੀ ਮਰਜ਼ੀ ਆ, ਪਰ ਹੌਸਲਾ ਕਿੱਦਾਂ ਲੱਗ ਰਿਹਾ ਜੀ? ਅੱਜ ਕਾਂਗਰਸ ਦੇ ਵੱਲੋਂ ਵੀ ਰੋਡ ਸ਼ੋਅ ਕੱਢਿਆ ਜਾ ਰਿਹਾ।
ਸੋ ਦੇਖੋ ਜੀ, ਸਭ ਤੋਂ ਪਹਿਲੇ ਦੱਸ ਦਈਏ ਕਿ ਗੁਰਜੀਤ ਸਿੰਘ ਔਜਲਾ ਜੋ ਤੀਜੀ ਵਾਰ ਐਮਪੀ ਬਣਨ ਜਾ ਰਹੇ ਆ, ਸਭ ਤੋਂ ਵੱਡੀ ਖੁਸ਼ੀ ਸਾਨੂੰ ਆ ਕਿਉਂਕਿ ਅੰਮ੍ਰਿਤਸਰ ਦਾ ਜਿੰਨਾ ਮਾਣ ਹੈ ਇਹਨਾਂ ਨੇ ਵਧਾਇਆ। ਪਾਰਲੀਮੈਂਟ ਦੇ ਵਿੱਚ ਹਮਲਾ ਹੋਇਆ, ਅਟੈਕ ਹੋਇਆ ਤਾਂ ਆਪਣੇ ਹੱਥ ਨਾਲ ਉਸ ਬੰਬ ਨੂੰ ਫੜ ਕੇ ਬਾਹਰ ਸੁੱਟਿਆ। ਹਾਲਾਂਕਿ ਉਹਨਾਂ ਨੂੰ ਪਤਾ ਨਹੀਂ ਸੀ ਉਸ ਵੇਲੇ ਉਹ ਖਤਰਨਾਕ ਚੀਜ਼ ਹੈ ਜਾਂ ਨਹੀਂ ਹੈ, ਪਰ ਹਿੰਮਤ ਦਲੇਰੀ ਵੇਖੋ, ਉਸ ਤੋਂ ਬਾਅਦ ਸਾਡੇ ਔਜਲਾ ਸਾਹਿਬ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ ਵਿੱਚ ਚਮਕ ਚੁੱਕਿਆ ਹੈ। ਔਰ ਇਹਨੂੰ ਕਹਿ ਦਈਏ ਤਾਂ ਕੋਈ ਵੀ ਢਾਹ ਨਹੀਂ ਲਾ ਸਕਦਾ। ਜਿੰਨੀਆਂ ਮਰਜ਼ੀ ਪਾਰਟੀਆਂ ਕਹਿੰਦੀਆਂ ਰਹਿਣ ਕਿ ਮੋਦੀ ਸਾਹਿਬ ਇਹ ਕਰ ਦੇਣਗੇ, ਮੋਦੀ ਸਾਹਿਬ ਉਹ ਕਰ ਦੇਣਗੇ, ਪਰ ਜੋ Gurjeet Aujla ਕਰ ਰਿਹਾ ਅੰਮ੍ਰਿਤਸਰ ਵਾਸਤੇ ਉਹ ਕੋਈ ਨਹੀਂ ਕਰ ਸਕਦਾ।
ਕਿਹੜੇ ਕੰਮ ਹੋਣ ਵਾਲੇ ਜੀ? ਡੈਂਪ ਦਾ ਬੜਾ ਬੜਾ ਮੁੱਦਾ ਚੁੱਕਿਆ ਜੀ।
ਦੇਖੋ ਜੀ, ਡੰਪ ਦਾ ਮੁੱਦਾ ਜਿਹੜਾ ਸਟੇਟ ਦੀ ਆ, ਕੋਈ ਗਲਤੀਆਂ ਨੇ, ਸੂਬਾ ਸਰਕਾਰ ਕੁਝ ਨਹੀਂ ਕਰ ਰਹੀ, ਸੂਬਾ ਸਰਕਾਰ ਨਸ਼ਾ ਨਹੀਂ ਖਤਮ ਕਰ ਰਹੀ। ਸੂਬਾ ਸਰਕਾਰ ਨੂੰ ਚਾਹੀਦਾ ਜਿਹੜਾ ਡੰਪ ਦਾ ਮੁੱਦਾ ਸੀਗਾ, ਜਿਹੜਾ ਕੂੜਾ ਰੀਸਾਈਕਲ ਹੁੰਦਾ ਸੀ, ਤਾਂ ਉਹਨੂੰ ਜਾ ਕੇ ਜਿਹੜੀ ਮਸ਼ੀਨਰੀ ਹੈ ਠੀਕ ਕੀਤਾ ਜਾਵੇ, ਉਹ ਪੈਸਾ ਜਿਹੜਾ ਲਾਇਆ ਜਾਵੇ। ਪਰ ਸੂਬਾ ਸਰਕਾਰ ਸਿਰਫ ਇਲਜ਼ਾਮ ਲਾਉਂਦੀ ਹੈ, ਹੋਰ ਕੁਝ ਨਹੀਂ ਕਰ ਸਕਦੀ।
ਬਿਲਕੁਲ ਜੀ, ਹੱਥਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਝੰਡੇ ਫੜੇ ਹੋਏ ਨੇ, ਹੌਸਲੇ ਬੁਲੰਦ ਨੇ। ਗਰਮੀ ਭਾਵੇਂ ਜਿੰਨੀ ਮਰਜ਼ੀ ਆ, ਪਰ ਅੱਜ ਦਾ ਦਿਨ ਰੋਡ ਸ਼ੋਅ ਬੜਾ ਕੁਝ ਬਿਆਨ ਕਰ ਰਿਹਾ, ਕਿਉਂਕਿ ਕੱਲ ਦਾ ਦਿਨ ਰਹਿ ਗਿਆ ਤੇ ਹਰ ਇੱਕ ਦੀਵਾਰਾਂ ਦੇ ਉੱਪਰ, ਘਰਾਂ ਦੇ ਵਿੱਚ ਟੀ-ਸ਼ਰਟਾਂ ਨੌਜਵਾਨਾਂ ਨੇ ਪਾਈਆਂ ਨੇ ਕਿ ਦਿਲ ਦੀ ਸੁਣੋ ਤੇ ਔਜਲਾ ਚੁਣੋ। ਪਰ ਹੁਣ ਵਾਅਦੇ ਹਰ ਇੱਕ ਪਾਰਟੀ ਦੇ ਵੱਲੋਂ ਕੀਤੇ ਜਾ ਰਹੇ ਨੇ ਲੋਕਾਂ ਦੇ ਵਿੱਚ। ਗਰਮੀ ਦੇ ਬਾਵਜੂਦ ਵੀ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਹੋਏ ਨੇ। ਇਹ ਜੋਸ਼ ਲੱਗ ਰਿਹਾ ਕਾਂਗਰਸ ਪਾਰਟੀ ਦਾ, ਭਾਈਚਾਰੇ ਦੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹਰ ਇੱਕ ਪਾਰਟੀ ਦੇ ਵੱਲੋਂ ਤੇ ਜੋਸ਼ ਲੱਗ ਰਿਹਾ। ਕਿੱਦਾਂ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ।
ਗਰਮੀ ਨਹੀਂ ਲੱਗ ਰਹੀ ਜੀ?
ਨਹੀਂ, ਜੋਸ਼ 'ਚ ਗਰਮੀ ਨਹੀਂ ਲੱਗਦੀ। ਕਾਂਗਰਸ ਪਾਰਟੀ ਦਾ ਕੋਈ ਗਰਮੀ ਨਹੀਂ, ਪਾਰਟੀ ਵਾਸਤੇ ਜਾਨ ਵੀ ਹਾਜ਼ਰ ਆ। ਕੋਈ ਗਰਮੀ ਨਹੀਂ, ਕੋਈ ਛਾਂ ਨਹੀਂ, ਕੋਈ ਪਿਆਸ ਨਹੀਂ, ਕੋਈ ਭੂਖ ਨਹੀਂ।
ਕਿੱਦਾਂ ਲੱਗ ਰਿਹਾ ਹੁਣ ਇੱਕ ਦਿਨ ਰਹਿ ਗਿਆ ਬਸ?
ਸਾਡੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਆ, ਕਾਂਗਰਸ ਪਾਰਟੀ ਆਣੀ ਚਾਹੀਦੀ ਹੈ। ਧੁੱਪ ਛਾਂ ਤੇ ਅੱਗੇ ਪਿੱਛੇ ਵੀ ਚੱਲਦੀ ਰਹਿੰਦੀ ਹੈ।
ਲੱਗਦਾ ਕਿ ਲੋਕਾਂ ਨੂੰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ।
ਹਾਂ, ਪਿੱਛੇ ਉਹਨਾਂ ਨੇ ਜਿੰਨਾ ਚਾਅ ਸੀ ਇਹਨਾਂ ਨੂੰ ਆਮ ਆਦਮੀ ਪਾਰਟੀ ਦਾ, ਉਹ ਲੱਥ ਚੁੱਕਾ ਆ। ਉਹ ਕਹਿੰਦੇ ਨੇ ਕੱਲ ਜੰਮੀ ਬਾਂਦਰੀ ਅੱਜ ਹੋਇਆ ਵਿਆਹ। ਉਹ ਨਵਾਂ ਨਵਾਂ ਹੈਗਾ ਸੀ, ਉਹਨਾਂ ਨੂੰ ਵਿਆਹ ਕਰਾਏ ਤੇ ਜਾਂ ਉਹਨਾਂ ਨੇ ਕਤਲ ਕਰਾਏ, ਕੀਤਾ ਕੀ ਹੋਰ? ਤੇ ਮੋਦੀ ਰੋਟੀ ਰੋਜੀ ਜੰਗ ਚ ਨਸ਼ੇ ਦੀ ਸਬਜ਼ੀ ਰੋਟੀ ਖੋਹ ਲਈ ਉਹਨੇ।
ਰਾਮ ਮੰਦਰ ਦੇ ਵੋਟ ਮੰਗੀਆਂ ਜਾ ਰਹੀਆਂ,
ਰਾਮ ਮੰਦਰ, ਰਾਮ ਨੇ ਸਾਨੂੰ ਲਿਆਂਦਾ, ਰਾਮ ਨੂੰ ਕੋਈ ਨਹੀਂ ਲਿਆਉਣ ਵਾਲਾ ਤੇ ਨਾ ਕੋਈ ਲਿਆਉਣ ਵਾਲਾ ਹੈਗਾ। ਇਹ ਤੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ।
ਗੁਰੂ ਰਾਮਦਾਸ ਦੀ ਨਗਰੀ ਵਿੱਚ ਵੱਧ ਤੋਂ ਵੱਧ ਹੰਗਾਰਾ ਦੇ ਰਹੀ ਹੈ।
ਇਹਦੇ ਨਾਲ ਢਕੋਸਲਾ ਬਣਾਇਆ ਇੱਕ। 84 ਦੇ ਦੰਗੇ ਇਹਨਾਂ ਨੂੰ ਚੇਤਾ ਆਉਂਦਾ ਇਲੈਕਸ਼ਨਾਂ 'ਚ, ਅੱਗੋਂ ਪਿੱਛੋਂ ਸਾਡੇ ਨਾਲ ਡਿਬੇਟ ਕਰਨ। ਅਸੀਂ 84 ਦੇ ਦੰਗੇ ਸਹੇ ਹੋਏ ਆ, ਅਸੀਂ ਆਪਣੇ ਪਰਿਵਾਰ ਗਵਾਏ ਹੋਏ ਆ। ਹਿੰਦੂ, ਮੈਂ ਕੱਟੜ ਹਿੰਦੂ ਹੈਗੀ ਆ, ਪਰ ਇਹਨਾਂ ਨੇ ਹਿੰਦੂਆਂ ਦੇ ਨਾਂ ਤੇ ਇੱਕ ਢਕੋਸਲਾ ਬਣਾਇਆ ਆ। ਇਹ ਹਿੰਦੂਆਂ ਦੀ ਕੋਈ ਹਾਂ, ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ।
ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ।
ਇਹਨਾਂ ਦੇ ਆਪਣੀ ਕੋਈ ਖਾਸੀਅਤ ਨਹੀਂ ਹੈ। ਜਿੰਨੇ ਬਲਾਤਕਾਰੀ, ਮਨੀਪੁਰ ਵੇਖੋ ਕਿੰਨੀ ਅੱਗ ਬਰਸੀ, ਧੀਆਂ ਭੈਣਾਂ ਨੰਗਾ ਘੁਮਾਇਆ, ਰੋਟੀ ਰੋਜੀ ਇਹਨਾਂ ਨੇ ਛੋਟੇ ਦੁਕਾਨ ਵਾਲਿਆਂ ਦੀ ਸਾਰਿਆਂ ਦੀ ਖੋਹ ਲਈ ਆ। ਕਾਂਗਰਸ ਆਉਣੀ ਬਹੁਤ ਜ਼ਰੂਰੀ।
ਬਿਲਕੁਲ ਜੀ, ਔਜਲਾ ਸਾਹਿਬ ਦੇ ਬੇਟਾ ਜੀ ਨਾਲ ਇਹ ਕਿੱਦਾਂ ਲੱਗ ਰਿਹਾ ਕਿ ਲਾਸਟ ਦਾ ਦਿਨ ਹੈ?
ਬਹੁਤ ਵਧੀਆ ਜੀ। ਬਸ ਇਹ ਆਪਣਾ ਹੁਣ ਫਾਈਨਲ ਫਾਈਨਲ ਡਾਂਸ ਤੁਸੀਂ ਕਹਿ ਲਓ ਕਿ ਜਿਹੜਾ ਲਾਸਟ ਆਪਣਾ ਹੁਣ ਪ੍ਰਚਾਰ ਹੈ, ਉਹ ਅਸੀਂ ਫੇਰ ਲੋਕਾਂ ਦੇ ਵਿੱਚ ਤੁਰ ਕੇ ਕੱਢ ਰਹੇ ਹਾਂ ਤੇ ਬਹੁਤ ਚੰਗਾ ਲੱਗ ਰਿਹਾ, ਬੜਾ ਅੱਛਾ ਹੁੰਗਾਰਾ ਮਿਲ ਰਿਹਾ।
ਕੋਈ ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਇਹੋ ਆ ਕਿ ਕੱਲ ਗਰਮੀ ਜ਼ਰੂਰ ਨਹੀਂ, ਪਰ ਵੋਟਾਂ ਜ਼ਰੂਰ ਪਾਉਣ ਜਾਇਓ ਤੇ ਚੰਗਾ ਇਨਸਾਨ ਚੁਣਿਓ, ਬਸ ਇੰਨੀ ਅਪੀਲ ਹੈ।
ਬਿਲਕੁਲ ਜੀ, ਔਜਲਾ ਸਾਹਿਬ ਦੇ ਬ੍ਰਦਰ ਨਾਲ ਸੁਖ ਸਾਹਿਬ ਜੀ, ਕਿੱਦਾਂ ਲੱਗ ਰਿਹਾ ਲਾਸਟ ਦਾ ਦਿਨ ਹੈਗਾ ਤੇ ਲੋਕਾਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜਿੰਨੇ ਜੋਸ਼ ਦੇ ਨਾਲ ਅੱਜ ਸਾਡੇ ਵਰਕਰ ਨਿਕਲ ਕੇ ਆਏ ਗਰਮੀ 'ਚ, ਐਂਡ ਮੈਨੂੰ ਇਹ ਵੀ ਸਾਡੇ ਜਿੱਦਣ ਪੋਲਿੰਗ ਉਦੋਂ ਵੀ ਬਹੁਤ ਗਰਮੀ ਹੋਣੀ ਆ, ਐਂਡ ਇੱਕ ਇੰਡੀਕੇਸ਼ਨ ਹੈ ਵੀ ਸਾਡੇ ਵਰਕਰ ਉਦੋਂ ਵੀ ਇੰਨੇ ਜੋਸ਼ ਰੋਸ਼ ਨਾਲ ਆਪਣੇ ਬੂਥਾਂ ਤੇ ਡਟਣਗੇ।
ਲੱਗਦਾ ਕਿ ਮੈਂ ਜਿੰਨੂੰ ਵੀ ਗੱਲਬਾਤ ਕਰਨਾ, ਉਹ ਕਹਿੰਦੇ ਗਰਮੀ ਭਾਵੇਂ ਜਿੰਨੀ ਮਰਜ਼ੀ ਆ, ਪਰ ਔਜਲਾ ਸਾਹਿਬ ਨੂੰ ਚੁਣਨਾ ਹੈ।
ਬਿਲਕੁਲ ਬਿਲਕੁਲ, ਇਹ ਜੋਸ਼ ਗਰਮੀ ਦਾ ਜੋਸ਼ ਆ ਐਂਡ ਬੜਾ ਜੋਸ਼ ਆ, ਬੜਾ ਲੋਕਾਂ ਤੋਂ ਉਤਸ਼ਾਹ ਵਾ ਐਂਡ ਬੜੇ ਚਿਰ ਬਾਅਦ ਦੇਖਿਆ ਹੋਣਾ ਵੀ ਵਰਕਰ ਆਪ ਮੁਹਾਰੇ ਆਉਣ ਡਿਆ ਵਾ। ਅਸੀਂ ਬਹੁਤ ਘੱਟ ਸੁਨੇਹਾ ਦਿੱਤੇ ਆ, ਉਹਦੇ ਬਾਵਜੂਦ ਵੀ ਲੋਕ ਵੱਡੀ ਗਿਣਤੀ ਚ ਆਈ। ਇਹਦੇ ਲਈ ਅੰਮ੍ਰਿਤਸਰ ਦੇ ਵਾਸੀਆਂ ਦਾ, ਆਪਣੇ ਵਰਕਰ ਸਾਹਿਬਾਨ ਦਾ ਧੰਨਵਾਦ।
ਉਹ ਕਹਿੰਦੇ ਇੱਕ ਦਿਨ ਗਰਮੀ ਸਹਿ ਲਾਂਗੇ, 5 ਸਾਲ ਦੇ ਨਿੱਘ ਮਾਰਾਂਗੇ।
ਬਿਲਕੁਲ ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜੀ ਔਜਲਾ ਸਾਹਿਬ ਦੀ ਆਵਾਜ਼ ਹੈ ਨਾ, ਇਹ ਲਗਾਤਾਰ 7 ਸਾਲ ਲੋਕ ਸਭਾ 'ਚ ਗੂੰਜੀ ਆ ਐਂਡ ਅਗਲੇ ਆਉਣ ਵਾਲੇ 5 ਸਾਲਾਂ 'ਚ ਹੋਰ ਜ਼ੋਰ ਸ਼ੋਰ ਨਾਲ ਗੂੰਜੂਗੀ।
ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਬਿਲਕੁਲ, ਔਜਲਾ ਸਾਹਿਬ ਨੂੰ ਵੋਟ ਪਾ ਕੇ ਲੋਕ ਸਭਾ 'ਚ ਔਜਲਾ ਸਾਹਿਬ ਦੀ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰੋ ਐਂਡ ਮੈਂ ਵਿਸ਼ਵਾਸ ਦਿਵਾਉਂਦਾ ਕਿ ਇਹ ਆਵਾਜ਼ ਹਮੇਸ਼ਾ ਬੁਲੰਦ ਰਹੂਗੀ ਤੁਹਾਡੇ ਲਈ। ਧੰਨਵਾਦ।
ਅੱਜ ਲਾਸਟ ਦਾ ਦਿਨ ਹੈਗਾ, ਪਰ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਵੀ ਕੀਤਾ ਜਾ ਰਿਹਾ, ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਤੇ ਜਿਹਦੇ ਵਿੱਚ ਕਾਂਗਰਸ ਦੇ ਲੀਡਰਸ਼ਿਪ ਪਹੁੰਚੀ ਹੋਈ ਆ ਤੇ ਵੱਖਰਾ ਹੀ ਜਿਹੜਾ ਤਸਵੀਰ ਲੱਗੇ, ਭਾਵੇਂ ਗਰਮੀ ਜਿੰਨੀ ਮਰਜ਼ੀ ਆ, ਪਰ ਲੋਕ ਘਰਾਂ ਤੋਂ ਨਿਕਲ ਕੇ ਬਾਹਰ ਔਜਲਾ ਸਾਹਿਬ ਦੇ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਨੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.